ਕੀ ਖਾਣਾ ਮੇਰੇ ਪੁੱਤ ਨੇ ਹੈ?
ਆਹੀ ਦੇ ਦਿਓ ਕੱਟ ਕੇ।
ਵੇਖ ਕਿੱਦਾਂ ਪਸੀਨਾ ਆਇਆ ਵਾ। ਤੂੰ ਨਾ ਬਾਹਰ ਜਾਇਆ ਕਰ। ਆ ਲੈ ਫੜ, ਖਾ ਫਰੂਟ। ਖਾ ਮੇਰਾ ਪੁੱਤ।
ਮੰਮੀ ਨੂੰ ਕਹਿਣਾ ਵਾ ਕਿ ਚਾਚੂ ਨਾ ਫਰੂਟ ਲੈ ਕੇ ਆਏ ਆ ਤੇ ਉਹਨਾਂ ਕੋਲ ਨਾ ਮੈਨੂੰ ਵੀ ਦੋ ਤਿੰਨ ਲਿਆ ਦੇ। ਵੇਖ ਚਾਚੀ ਉਹਦੇ ਨੂੰ ਕਿੱਦਾਂ ਖਵਾਉਣ ਡੇ ਆ। ਮੰਮੀ ਨੂੰ ਕਹਿਣਾ ਵਾ ਜਾ ਕੇ, ਮੇਰਾ ਵੀ ਜੀਅ ਕਰਨ ਡਿਆ ਹੁਣ, ਭੁੱਖ ਤੇ ਲੱਗੀ ਆ। ਚੱਲ ਮੰਮੀ ਨੂੰ ਕਹਿਣਾ ਜਾ ਕੇ, ਮੈਨੂੰ ਲੱਗਦਾ ਅੰਦਰ ਬੈਠੇ ਆ। ਮੰਮੀ।
ਹਾਂ ਪੁੱਤ।
ਮੈਂ ਇੱਕ ਗੱਲ ਕਰਨੀ ਤੁਹਾਡੇ ਨਾਲ।
ਗੱਲ? ਕਾਹਦੀ ਗੱਲ ਕਰਨੀ ਪੁੱਤ?
ਮੰਮੀ, ਚਾਚੂ ਨਾ ਫਰੂਟ ਦੀ ਟੋਕਰੀ ਲੈ ਕੇ ਆਏ ਆ।
ਹਾਂ।
ਤੇ ਚਾਚੀ ਆਪਣੇ ਅੰਦਰ ਲੈ ਗਈ ਆ, ਤੇ ਯਾਰ ਉਹਨਾਂ ਨੂੰ ਕਹੋ ਥੋੜੇ ਕੁ ਫਰੂਟ ਸਾਨੂੰ ਵੀ ਦੇ ਦੇਣ, ਮੈਨੂੰ ਵੀ ਭੁੱਖ ਲੱਗੀ ਆ। ਚਾਚੀ ਅੰਦਰ ਬਹਿ ਕੇ ਨਾ ਤੇ ਉਹਦੇ ਨੂੰ ਖਵਾਉਣ ਡਈ।
ਪੁੱਤਰ, ਏਦਾਂ ਨਾ ਕਰ, ਕੋਈ ਗੱਲ ਨਹੀਂ, ਮੈਂ ਤੈਨੂੰ ਪੈਸੇ ਦੇ ਦਿੰਦੀ ਆ ਤੇ ਜਾਂ ਜਿਹੜੀ ਚੀਜ਼ ਖਾਣੀ ਆ ਨਾ ਤੁਹਾਡੇ ਤੋਂ ਖਾ ਆ। ਮੈਂ ਉਹਨੂੰ ਕੀ ਕਵਾਂ ਘੜੀ ਘੜੀ? ਪੁੱਤ, ਉਹਨੂੰ ਤੇ ਆਪ ਹੀ ਚਾਹੀਦਾ ਵਾ ਵੀ ਦੋ ਬੱਚੇ ਆ ਤੇ ਮੈਂ ਇੱਕੋ ਜਿਹੇ ਰੱਖਾਂ। ਹੁਣ ਚਾਚਾ ਤੇਰਾ ਨੌਕਰੀ ਕਰਦਾ ਵਾ, ਪਾਪਾ ਤੇਰੇ ਘਰ ਵਾ, ਤੇ ਕੋਈ ਗੱਲ ਨਹੀਂ, ਏਦਾਂ ਨਹੀਂ ਕਰੀਦਾ ਹੁੰਦਾ ਮੇਰਾ ਪੁੱਤ ਨਾ, ਮੈਨੂੰ ਆਪ ਹੋਰ ਤਰ੍ਹਾਂ ਹੁੰਦਾ ਜਦੋਂ ਤੂੰ ਏਦਾਂ ਕਰਦਾ ਵਾ। ਕੋਈ ਗੱਲ ਨਹੀਂ, ਮੈਂ ਸ਼ਹਿਰ ਜਾਊਂਗੀ ਨਾ, ਮੈਂ ਵੀ ਤੈਨੂੰ ਲਿਆ ਦੂੰਗੀ ਜੋ ਖਾਣਾ ਵਾ।
ਮੰਮੀ, ਵੈਸੇ ਚਾਚੂ ਤਾਂ ਨਹੀਂ ਵਿਤਕਰਾ ਕਰਦੇ, ਪਰ ਵੇਖ ਲਓ ਚਾਚੀ ਨੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਪੁੱਤ ਤੂੰ ਵੀ ਖਾ ਲਾ।
ਚਲੋ ਕੋਈ ਗੱਲ ਨਹੀਂ, ਏਦਾਂ ਨਹੀਂ ਸੋਚੀਦਾ ਹੁੰਦਾ, ਖਾਧੇ ਦਾ ਕੀ ਖਾਣ ਹੁੰਦਾ ਵਾ।
ਮੰਮੀ, ਉਹ ਤੇ ਚੱਲ ਕੋਈ ਗੱਲ ਨਹੀਂ, ਪਰ ਮੈਨੂੰ ਵੀ ਥੋੜਾ ਦੁੱਖ ਤੇ ਹੁੰਦਾ ਹੀ ਆ।
ਪੁੱਤ, ਏਦਾਂ ਨਹੀਂ ਕਰੀਦਾ।
ਵੀ ਆਪਾਂ ਸਾਰਾ ਦਿਨ ਘਰ ਦਾ ਕੰਮ ਕਰਦੇ ਆ, ਉਹਦੇ ਕੋਈ ਕੰਮ ਵੀ ਨਹੀਂ ਕਰਦਾ, ਉਹਨੂੰ ਤਾਂ ਵੀ ਸਾਰੇ ਚੀਜ਼ਾਂ ਲਿਆ ਕੇ ਦਿੰਦੇ ਆ।
ਪੁੱਤ, ਨੌਕਰੀ ਦਾ ਤੇ ਘਰ ਦੇ ਕੰਮ ਦਾ ਇਹੋ ਫਰਕ ਵਾ। ਇਹੋ ਤੇਰਾ ਪਿਓ ਵੀ ਨੌਕਰੀ ਕਰਦਾ ਹੁੰਦਾ ਤੇ ਆਰਾਮ ਨਾਲ ਸਵੇਰੇ ਤਿਆਰ ਹੋ ਕੇ ਜਾਂਦਾ ਤੇ ਸ਼ਾਮਾਂ ਨੂੰ ਆਉਂਦਾ, ਤੇਰੇ ਲਈ ਵੀ ਖਾਣ ਪੀਣ ਨੂੰ ਲਿਆਉਂਦਾ।
ਮੈਨੂੰ ਲੱਗਦਾ ਪਾਪਾ ਨੇ ਨਾ ਰੋਟੀ ਨਹੀਂ ਖਾਧੀ ਨਾਲੇ ਸਵੇਰ ਦੀ।
ਰੋਟੀ ਨਹੀਂ ਖਾਧੀ ਤੇ ਜਾ ਹਾਂ ਤੂੰ ਬੰਬੀ ਵੱਲ।
ਬੰਬੀ ਤੇ ਆ ਕੇ ਹਵੇਲੀ ਆ?
ਮੈਨੂੰ ਨਹੀਂ ਪਤਾ, ਘਰੋਂ ਤੇ ਬੰਬੀ ਤੇ ਗਏ ਆ, ਤੇ ਜਾ ਫੇਰਾ ਮਾਰ ਤੇ ਆਣ ਕੇ ਕਹਿ ਰੋਟੀ ਖਾ ਲਓ, ਬਿਮਾਰ ਹੋਣਗੇ, ਗਰਮੀ ਬੜੀ ਆ।
ਮੇਰੀ ਗੱਲ ਉਹਨਾਂ ਨੇ ਮੰਨਣੀ ਆ? ਉਹਨਾਂ ਨੇ ਤਾਂ ਕਹਿਣਾ ਵਾ ਵੀ ਚੱਲ ਕੋਈ ਗੱਲ ਨਹੀਂ, ਮੈਂ ਲੱਗਾ ਰਹਿਣਾ ਵਾ। ਮੈਂ ਪਾਪਾ ਨੂੰ ਬਥੇਰੀ ਵਾਰੀ ਕਿਹਾ ਵਾ ਵੀ ਪਾਪਾ ਤੁਸੀਂ ਥੋੜਾ ਕੁ ਆਰਾਮ ਵੀ ਕਰ ਲਿਆ ਕਰੋ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਕੰਮ ਕਰਾ ਦਿਆ ਕਰੂੰਗਾ।
ਪੁੱਤ, ਤੂੰ ਕੰਮ ਕੀ ਕਰਾਉਣਾ ਵਾ, ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ। ਤੇਰੇ ਪਿਓ ਦੀ ਤੇ ਸਾਰੀ ਉਮਰ ਲੰਘ ਗਈ ਆ, ਜੇ ਤੂੰ ਵੀ ਕੰਮ ਦੇ ਵਿੱਚ ਪੈ ਗਿਆ ਤਾਂ ਵੇਖ ਲੈ ਜੋ ਘਰ ਵਿੱਚ ਹੋਣ ਡਿਆ, ਤੇਰੇ ਨਾਲ ਮੁੜ ਕੇ ਉਹ ਕੁਝ ਹੀ ਹੋਣਾ ਈ ਓ।
ਚੱਲ ਮੰਮੀ, ਕੋਈ ਗੱਲ ਨਹੀਂ, ਤੁਸੀਂ ਕਰਦੇ।
ਮੈਂ ਕੱਪੜੇ ਤੇਰੇ ਧੋਤੇ ਸੀ, ਮੈਂ ਕਿਹਾ ਜੋੜ ਕੇ ਰੱਖ ਲੈਣੀ ਆ।
ਚਲੋ ਇਦਾਂ ਕਰੋ, ਤੁਸੀਂ ਫਿਰ ਰੋਟੀ ਪਾ ਦਿਓ ਪਾਪਾ ਦੀ, ਮੈਂ ਭੇਜ ਦਿੰਦਾ ਵਾ।
ਨਹੀਂ, ਤੂੰ ਪਾਪਾ ਵੱਲ ਜਾ ਤਾਂ ਉਹਨਾਂ ਨੂੰ ਲੈ ਕੇ ਆ, ਮੈਂ ਫੇਰ ਗਰਮ ਗਰਮ ਰੋਟੀ ਪਾ ਦੂੰਗੀ।
ਚਲੋ ਠੀਕ ਆ।
ਹਾਂ, ਜਾ ਹੋ ਗਿਆ। ਨਿਆਣਾ ਵਾ ਵਿਚਾਰਾ, ਜੀ ਤੇ ਇਹਦਾ ਵੀ ਕਰਦਾ ਵਾ ਵੀ ਉਹ ਖਾਣ ਡਿਆ ਤੇ ਮੈਂ ਵੀ ਖਾਵਾਂ, ਪਰ ਮੈਂ ਵੀ ਕੀ ਕਰਾਂ, ਮੇਰਾ ਵੱਸ ਨਹੀਂਗਾ ਚੱਲਦਾ। ਕਿੱਦਾਂ ਉਹਨੂੰ ਕਵਾਂ ਵੀ ਕਰਨ ਨੂੰ ਵੀ ਖਾਣ ਨੂੰ ਚੀਜ਼ ਦੇ, ਉਹਨੇ ਗਾੜੀ ਉਲਟੀ ਬੋਲਣਾ ਵਾ। ਪਰ ਮੇਰਾ ਮਨ ਨਾ ਆਪ ਬੜਾ ਦੁਖੀ ਹੋਇਆ ਤੇ ਮੁੰਡੇ ਦਾ ਜੀ ਕਰਦਾ ਕਿੱਦਾਂ ਤਰਲੇ ਲੈਣ ਡਿਆ ਸੀਗਾ। ਕੋਈ ਗੱਲ ਨਹੀਂ, ਜਿੱਦਣ ਮੈਂ ਸ਼ਹਿਰ ਗਈ ਨਾ, ਲਿਆ ਕੇ ਦਊਂਗੀ ਉਹਨੂੰ ਚੀਜ਼। ਇਹਦਾ ਤੇ ਪਿਓ ਵੀ ਨਹੀਂ ਇੰਨੇ ਜੋਗਾ ਹੈਗਾ ਵੀ ਚੱਲ ਮੈਂ ਹੀ ਕੋਈ ਚੀਜ਼ ਨਿਆਣੇ ਆਪਣੇ ਨੂੰ ਲਿਆ ਦਾਂ। ਉਹ ਵੰਨ ਸਵੰਨਾ ਖਾਂਦੇ ਆ, ਮੁੰਡੇ ਨੂੰ ਖਵਾਲਦੇ ਆ।
ਪਾਪਾ।
ਆ ਰਿਹਾ ਪੁੱਤ।
ਮੈਂ ਕਹਿਣ ਡਿਆ ਸੀ, ਮੰਮਾ ਕਹਿਣ ਡੇ ਤੁਸੀਂ ਸਵੇਰ ਦੀ ਰੋਟੀ ਨਹੀਂ ਖਾਧੀ ਤੇ ਡੰਗਰਾਂ ਦਾ ਕੰਮ ਮੈਂ ਕਰਦਾ, ਤੁਸੀਂ ਰੋਟੀ ਖਾਓ ਘਰੋਂ।
ਪੁੱਤ ਗੱਲ ਪਤਾ ਕੀ ਆ, ਰੋਟੀ ਤੇ ਮੈਂ ਖਾਣ ਆ ਜਾਣਾ ਸੀ, ਕਦੀ ਬੰਬੀ ਬੰਦ ਹੁੰਦੀ ਸੀ, ਕਦੀ ਲਾਈਟ ਆ ਜਾਂਦੀ, ਕਦੀ ਕੁਛ ਹੁੰਦਾ।
ਹਾਂ। ਉਹ ਮੇਰੇ ਖਿਆਲ ਨਾਲ ਚਾਚੂ ਆ ਗਏ ਆ ਤੇ ਮੈਂ ਚਾਚੂ ਨੂੰ ਕਹਿ ਦਿੰਦਾ, ਉਹ ਫੇਰਾ ਮਾਰ ਆਉਂਦੇ ਬੰਬੀ ਵੱਲ।
ਉਹ ਮੈਂ ਤੇਰੀ ਗੱਲ ਮੰਨਦਾ ਵਾਂ ਤੇ ਮੈਂ ਹੁਣ ਸਿੱਧਾ ਹਵੇਲੀ ਆ ਗਿਆ ਸੀ। ਮੇਰਾ ਇਰਾਦਾ ਹੁਣ ਪੱਠੇ ਪੁੱਠੇ ਪਾ ਕੇ ਤੇ ਫੇਰ ਹੀ ਨਹਾਉਣਾ ਇੱਕ ਵਾਰੀ ਤੇ ਫੇਰ ਰੋਟੀ ਖਾ।
ਪੱਠੇ ਕੁਤਰਨ ਵਾਲੇ ਆ ਜੇ?
ਪੱਠੇ ਕੁਤਰਨ ਵਾਲੇ ਆ।
ਚਲੋ ਮੈਂ ਉਹਨਾਂ ਚਿਰ ਪੱਠੇ ਕੁਤਰ ਦਿੰਦਾ ਵਾ, ਤੁਸੀਂ ਮੱਝਾਂ ਨੂੰ ਪਾਣੀ ਡਾ ਕੇ ਤੇ ਫਿਰ ਰੋਟੀ ਖਾਓ।
ਉਹ ਕੋਈ ਗੱਲ ਨਹੀਂ ਪੁੱਤ, ਤੂੰ ਹੁਣ ਨਹਾਤਾ ਨੂਤਾ ਵਾ ਤੇ ਕਿੱਥੇ ਲਿਬੜੇਗਾ?
ਉਹ ਨਹੀਂ ਨਹੀਂ, ਏਦਾਂ ਕਰੋ, ਡੰਗਰ ਬੰਨਣ ਲੱਗੇ ਕਿੰਨਾ ਟਾਈਮ ਲੱਗਣਾ ਵਾ, ਤੁਸੀਂ ਰੋਟੀ ਖਾਓ, ਮੈਂ ਉਹਨਾਂ ਚਿਰ ਡੰਗਰ ਬੰਨ ਦਿੰਦਾ ਵਾ।
ਉਹ ਪੁੱਤ ਜਿੱਦ ਨਹੀਂ ਕਰੀ ਦੀ ਹੁੰਦੀ, ਤੂੰ ਜਾ ਘਰ ਤੇ ਮੈਂ ਸਾਰੇ ਕੰਮ ਕਰਕੇ ਤੇ ਆਪੇ ਆ ਜਾਣਾ ਵਾ।
ਓਏ ਪਾਪਾ, ਤੁਸੀਂ ਰੋਟੀ ਨਹੀਂ ਖਾਧੀ, ਸਵੇਰ ਦੀ ਰੋਟੀ ਖਾਓ, ਮੰਨੀ ਦੀ ਹੁੰਦੀ ਆ। ਬੰਦੇ ਦੇ ਅੰਦਰ ਕੱਖ ਗਿਆ ਹੋਊਗਾ ਫੇਰ ਹੀ ਆ ਮੈਂ ਤਾਕਤ ਤੂਕਤ ਆਉਣੀ ਏਦਾਂ ਕਿੱਦਾਂ।
ਉਹ ਪੁੱਤ ਕੋਈ ਨਹੀਂ, ਘਰ ਦਾ ਕੰਮ ਕਰਦਿਆਂ ਕਿਹੜੀ ਏਡੀ ਕੋਈ ਗੱਲ ਵਾ।
ਓਏ ਯਾਰ, ਉਹ ਜਾਓ ਖਾਓ, ਮੰਨੀ ਦੀ ਹੁੰਦੀ ਆ, ਮੈਂ ਉਹਨਾਂ ਚਿਰ ਕਰ ਲੈਣਾ ਵਾ ਕਿੰਨਾ ਕੁ।
ਕਿ ਮੇਰੀ ਗੱਲ ਸੁਣ ਪੁੱਤ, ਸ਼ਾਮਾਂ ਪੈ ਗਈਆਂ ਵਾ, ਹੁਣ ਮੇਰਾ ਇਰਾਦਾ ਸਾਰਾ ਪੱਠਿਆਂ ਦੱਥਿਆਂ ਦਾ ਕੰਮ ਕਰਕੇ ਨਾ ਤੇ ਇੱਕ ਵਾਰੀ ਨਹਾ ਕੇ ਤੇ ਰੋਟੀ ਖਾ ਲੂੰਗਾ ਰਾਤ ਨੂੰ।
ਚਲੋ ਏਦਾਂ ਕਰੋ ਫਿਰ, ਤੁਸੀਂ ਡੰਗਰ ਬੰਨ ਦਿਓ ਤੇ ਮੈਂ ਉਹਨਾਂ ਚਿਰ ਨਾ ਪੱਠੇ ਕੁਤਰ ਦਿੰਦਾ ਵਾ।
ਚੱਲ ਏਦਾਂ ਕਰ ਲੈ।
ਆਹੋ ਚਲੋ।
ਚੱਲ ਠੀਕ ਆ। ਬੱਚੇ ਵਿਚਾਰੇ ਫਿਕਰ ਕਰਨ ਡੇ ਵੀ ਸਵੇਰ ਦੀ ਰੋਟੀ ਨਹੀਂ ਖਾਧੀ। ਰੋਟੀ ਕੀ ਖਾਣੀ ਸੀ ਵੀ ਕਦੀ ਲਾਈਟ ਬੰਦ ਹੁੰਦੀ ਸੀ, ਕਦੀ ਆ ਜਾਂਦੀ ਸੀ। ਤੇ ਚੱਲ ਹੁਣ ਵਿਚਾਰੇ ਡੀਕ ਡਾਕ ਕੇ ਆ ਗਿਆ ਸੀ। ਹੁਣ ਏਦਾਂ ਕਰਦਾ ਵੀ ਇੱਕ ਵਾਰੀ ਡੰਗਰਾਂ ਦਾ ਕੰਮ ਨਿਬੇੜ ਕੇ ਤੇ ਫੇਰ ਹੀ ਰੋਟੀ ਖਾਣਾ ਨਹਾ ਕੇ। ਤੇ ਕਰਦਾ।
ਸਟਾਰਟ।
ਵੇਖ ਲਾ ਪਾਪਾ ਦੇ ਕੰਮ ਵੀ ਵੀ ਤੁਸੀਂ ਰੋਟੀ ਖਾਓ, ਮੰਮੀ ਵੀ ਵੇਖ ਲਾ ਫਿਕਰ ਕਰਨ ਡਈ ਆ ਵੀ ਉਹਨਾਂ ਨੇ ਸਵੇਰ ਦੀ ਰੋਟੀ ਨਹੀਂ ਖਾਧੀ। ਆ ਹੁਣ ਪੱਠੇ ਵੀ ਹੈਗੇ ਆ, ਚੱਲ ਇੰਨਾ ਕਹਿ ਤਾ ਵਾ ਵੀ ਤੁਸੀਂ ਡੰਗਰਾਂ ਨੂੰ ਪਾਣੀ ਪੂਣੀ ਢਾ ਕੇ ਤੇ ਜਾਓ ਰੋਟੀ ਖਾਓ, ਪਰ ਮੈਨੂੰ ਪਤਾ ਵਾ ਇਹਨਾਂ ਨੇ ਫੇਰ ਡੰਗਰਾਂ ਨੂੰ ਪਾਣੀ ਢਾ ਕੇ ਤੇ ਬੰਬੀ ਵੱਲ ਚੱਲ ਜਾਣਾ ਵਾ। ਚੱਲ ਉਹਨਾਂ ਚਿਰ ਰਾਹ ਤੇ ਕਰਾਂ। ਮੱਝਾਂ ਤੇ ਦੋ ਆ, ਪਾਪਾ ਵੀ ਕਿੰਨੇ ਪੱਠੇ ਲੈ ਆਉਂਦੇ ਆ। ਚੱਲ ਕੋਈ ਗੱਲ ਨਹੀਂ, ਕੁਤਰਨੇ ਤੇ ਪੈਣੇ ਹੀ ਆ।
ਲੈ ਕਿੰਨਾ ਟਾਈਮ ਹੋ ਗਿਆ ਵਾ ਤੇ ਮੈਂ ਐਵੇਂ ਉਦੋਂ ਦੀ ਪਈ ਆ। ਹੈਂ, ਹੁਣ ਪਤਾ ਨਹੀਂ ਓ ਵੀ ਰੋਟੀ ਪਾਣੀ ਵੀ ਇਹਨੇ ਬਣਾਇਆ ਵਾ ਕਿ ਨਹੀਂ ਬਣਾਇਆ। ਵੇਖਾਂ ਤਾਂ ਸਹੀ ਜਾ ਕੇ, ਮਹਾਰਾਣੀ ਸੌਂ ਹੀ ਨਾ ਗਈ ਹੋਵੇ ਕਿਤੇ। ਹੈਂ, ਲਾਪਰਵਾਹੀ ਤੇ ਇੰਨੀ ਕਰਦੀ ਆ ਜਿਹੜੀ ਕਰਨ ਵਾਲੀ ਨਾ ਹੋਵੇ। ਇਸੇ ਕਰਕੇ ਤੇ ਕਹਿੰਨੀ ਆ ਮੈਂ ਕੀ ਕਰਾਂ, ਮੈਨੂੰ ਮੈਨੂੰ ਤਾਂ ਗੁੱਸਾ ਹੀ ਚੜ ਚੜ ਜਾਂਦਾ ਇੱਥੇ। ਚੱਲ ਵੇਹਨੀ ਆ ਜਾ ਕੇ, ਵੇਖਾਂ ਭਲਾ ਕੀ ਬਣਾਇਆ ਵਾ। ਆ ਲੈ, ਮੈਂ ਕਿਹਾ ਸੀਗਾ ਕਿ ਰਾਜਮਾ ਬਣਾਵੀਂ ਤੇ ਮਹਾਰਾਣੀ ਦਾਲ ਧਰ ਕੇ ਬੈਠੀ ਆ। ਰਾਜਮਾ ਦਾ ਕੰਮ ਜੋ ਜ਼ਿਆਦਾ ਹੋਇਆ ਹੈ, ਤੜਕਾ ਕੱਟਣਾ, ਬਣਾਉਣਾ, ਫੇਰ ਲਾਉਣਾ, ਤੇ ਦਾਲ ਤੇ ਧਰੀ ਉੱਤੇ ਵਿਸਲ ਮਰਾਈ ਤੇ ਚੱਲ ਵਿਹਲੇ। ਹੁਣ ਕਰਾਂ ਤੇ ਕਰਾਂ ਕੀ? ਇੰਨਾ ਇਹਨੇ ਤੰਗ ਕੀਤਾ ਨਾ ਮੈਨੂੰ ਵੀ ਜਿਹੜੀ ਕਰਨ ਵਾਲੀ ਗੱਲ ਹੀ ਕੋਈ ਨਹੀਂ। ਹੁਣ ਮਨਜਿੰਦਰ ਨੇ ਆਣ ਕੇ ਮੇਰੇ ਗਲ ਪੈਣਾ ਵਾ ਵੀ ਮੈਂ ਤੈਨੂੰ ਕਹਿ ਕੇ ਗਿਆ ਸੀ ਰਾਜਮਾ ਖਾਣੇ ਅੱਜ। ਹੁਣ ਕੀ ਕਰਾਂ? ਸਾਰਾ ਦਿਨ ਵਿਚਾਰਾ ਆਕੜ ਜਾਂਦਾ ਉੱਥੇ ਕੁਰਸੀ ਦੇ ਉੱਤੇ, ਤੇ ਆਉਂਦਿਆਂ ਨੂੰ ਰੋਟੀ ਵੀ ਨਾ ਮਨਪਸੰਦ ਦੀ ਮਿਲੇ ਤੇ ਫਿਰ ਕੀ ਕਰਨਾ ਇਹੋ ਜਿਹੀ ਨੂੰ? ਇਹਨੂੰ ਜਾ ਕੇ ਮੈਂ ਪੁੱਛਣੀ ਆ ਨਾ ਚੰਗੀ ਤਰ੍ਹਾਂ, ਜਿਹੜੀ ਇਹ ਮਹਾਰਾਣੀ ਬਣ ਕੇ ਅੰਦਰ ਪਈ ਆ।
ਮਹਾਰਾਣੀ ਜੀ, ਇਹ ਮਹਾਰਾਣੀ ਜੀ,
ਕੀ ਹੋਇਆ ਦੀਦੀ, ਆਇਆ ਕੋਈ ਬਾਹਰ?
ਨਾ ਉੱਠਾ ਤਾਂ ਬਾਹਰ ਤੇ ਕੋਈ ਨਹੀਂ ਗਾਇਆ, ਪਰ ਮੈਨੂੰ ਇੱਕ ਗੱਲ ਦੱਸ, ਤੈਨੂੰ ਮੈਂ ਕਿਹਾ ਸੀ ਨਾ ਵੀ ਰਾਜਮਾ ਬਣਾਵੀਂ, ਮਨਜਿੰਦਰ ਅੱਜ ਰਾਜਮਾ ਮੰਗਣ ਡਏ ਆ, ਤੇ ਧਰ ਕੇ ਬਹਿ ਗਈ ਦਾਲ ਦਾ ਕੁੱਕਰ ਕਿਹਦੇ ਸਿਰ 'ਚ ਪਾਉਣਾ ਵਾ?
ਦੀਦੀ ਮੇਰੀ ਗੱਲ ਸੁਣੋ, ਗਰਮੀ ਬੜੀ ਸੀ, ਮੈਂ ਤਾਂ ਕਰਕੇ ਦਾਲ ਬਣਾ ਲਈ। ਮੇਰਾ ਸਰੀਰ ਜਿਹਾ ਨਹੀਂ ਠੀਕ, ਸਿਰ ਨੂੰ ਬੜੀ ਪੀੜ ਹੋਣ ਡਈ ਸੀ ਤੇ ਮੈਂ ਕਿਹਾ ਘੜੀ ਕੁ ਨਾ ਆਰਾਮ ਕਰ ਲੈਣੀ ਆ।
ਮੈਨੂੰ ਪਤਾ ਵਾ ਸਾਰੇ ਪਖੰਡ ਵਾਏ, ਠੀਕ ਵਾ ਨਾ? ਜੇ ਨਹੀਂ ਬਣਦੇ ਰਾਜਮਾ ਤੇ ਮੈਨੂੰ ਕਹਿ ਦਿੰਦੀ, ਮੈਂ ਬਣਾ ਲੈਂਦੀ। ਹੁਣ ਮੇਰੇ ਬੰਦੇ ਨੇ ਤੇ ਸਵੇਰ ਦਾ ਵਿਚਾਰਾ ਗਿਆ ਵਾ, ਉਹਨੇ ਵਿਚਾਰੇ ਨੇ ਖਪੇ ਤਪੇ ਨੇ ਆਉਣਾ ਤੇ ਆਣ ਕੇ ਰੋਟੀ ਮੰਗਣੀ, ਜੇ ਸਵਾਦ ਨਾਲ ਲੰਗਰ ਨਾ ਖਾਦਾ ਤੇ ਕੀ ਫਾਇਦਾ ਕਮਾਈ ਕਰਨ ਦਾ ਹੈ?
ਚੱਲ ਕੋਈ ਨਹੀਂ, ਮੇਰਾ ਅੱਜ ਸਰੀਰ ਨਹੀਂ ਠੀਕ ਤਾਂ ਨਹੀਂ ਬਣੇ, ਨਹੀਂ ਤੇ ਅੱਗੇ ਮੈਂ ਕਦੀ ਏਦਾਂ ਕੀਤਾ ਵਾ?
ਸਰੀਰ ਨਹੀਂ ਠੀਕ ਮੇਰਾ, ਮੈਨੂੰ ਚੰਗੀ ਤਰ੍ਹਾਂ ਪਤਾ ਵਾ, ਇਹ ਸਾਰੇ ਬਹਾਨੇ ਬਾਜ਼ੀਆਂ ਵਾ, ਠੀਕ ਆ ਨਾ? ਹੁਣ ਕੰਮ ਕਰਨ ਨੂੰ ਜੀ ਨਹੀਂ ਕਰਦਾ, ਬਸ ਨੋਟ ਵੇਖਣ ਨੂੰ ਜੀ ਕਰਦਾ ਵੀ ਰੰਗ ਬਰੰਗੇ ਨੋਟ ਆਉਂਦੇ ਰਹਿਣ। ਏਦਾਂ ਨੋਟ ਨਹੀਂ ਗੇ ਆਉਣੇ।
ਹਾਂ ਗੱਲ ਨਹੀਂ ਦੀਦੀ ਮੇਰੇ ਦਿਲ ਵਿੱਚ ਹੈਗੀ, ਮੈਂ ਤੇ ਆਪ ਹੀ ਸਾਰਾ ਕੰਮ ਕਰ ਲੈਂਦੀ ਹੁੰਦੀ ਆ, ਕਦੀ ਤੁਹਾਨੂੰ ਮੌਕਾ ਹੀ ਨਹੀਂ ਦਿੱਤਾ ਮੈਂ ਗੱਲ ਕਰਨ ਦਾ।
ਹੂੰ
ਹੁਣ ਬੰਦਾ ਬਿਮਾਰ ਵੀ ਤਾਂ ਹੋ ਹੀ ਜਾਂਦਾ ਵਾ।
ਰਹਿਣ ਦੇ, ਮੈਨੂੰ ਸਾਰਾ ਪਤਾ ਚੰਗਾ, ਰਹਿਣ ਦੇ ਰਹਿਣ ਦੇ, ਜੋ ਕੁਛ ਬਣ ਡਿਆ ਨਾ ਘਰ ਦੇ ਵਿੱਚ ਮੈਂ ਸਭ ਕੁਝ ਜਾਣਨੀ ਆ। ਇੱਕ ਮੈਂ ਹੀ ਆ ਜਿਹੜੀ ਚੁੱਪ ਕਰਕੇ ਟਾਈਮ ਕੱਢਣ ਡਈ ਆ, ਠੀਕ ਵਾ ਨਾ? ਇਹ ਮੇਰੀ ਭਲਮਾਨਸੀ ਆ। ਹੁਣ ਕੀ ਕਰਾਂ ਮੈਂ? ਹੁਣ ਮੈਨੂੰ ਕੋਈ ਸੁੱਕੀ ਸਬਜ਼ੀ ਬਣਾਉਣੀ ਪੈਣੀ ਆ ਨਾਲ।
ਕੋਈ ਨਹੀਂ, ਮੈਂ ਉੱਠ ਕੇ ਬਣਾ ਦਿੰਨੀ ਆ।
ਚੱਲ ਫਿਰ ਬਣਾ ਉੱਠ ਕੇ।
ਕੋਈ ਨਹੀਂ, ਮੈਂ ਆਉਂਦੀ ਆ, ਬਣਾ ਦਿੰਨੀ ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ।
ਆਹੋ, ਆ ਜਾ ਆ ਜਾ ਫਿਰ ਰਸੋਈ 'ਚ।
ਆ ਗਈ। ਵੇਖਾਂ, ਨਾਲੇ ਤਾਂ ਸਾਰਾ ਕੰਮ ਕਰਦੀ ਆ ਤੇ ਨਾਲੇ ਗੱਲਾਂ ਕਰਨੀ ਆ। ਸਰੀਰ ਨਹੀਂ ਸੀ ਮੇਰਾ ਠੀਕ, ਤਾਂ ਕਰਕੇ ਮੈਂ ਦਾਲ ਬਣਾ ਲਈ ਵੀ ਚੱਲ ਛੇਤੀ ਬਣ ਜੂਗੀ, ਜਾਂ ਬੰਦਾ ਲਾਗੇ ਨਾ ਪਿਆਜ਼ ਪਿਊਜ਼ ਕੱਟ ਦਿੰਦਾ ਵਾ ਵੀ ਛੇਤੀ ਹੋ ਜੂਗੀ। ਉਹ ਵੀ ਕੋਈ ਕੰਮ ਨਹੀਂ ਕਰਨਾ, ਆਪ ਮਹਾਂ ਜੇ ਨਾ ਕਮਰਾ ਠੰਡਾ ਕਰਕੇ ਅੰਦਰ ਪਈ ਸੀ ਤੇ ਮੈਂ ਤੇ ਇੱਥੇ ਤਪਸ ਦੇ ਵਿੱਚ ਹੀ ਪੈਣਾ ਸੀ ਨਾ, ਉੱਤੋਂ ਗੋਡੇ ਗੋਡੇ ਗਰਮੀ ਆ, ਸਿਰ ਮੇਰਾ ਪੀੜ ਹੋਣ ਡਿਆ ਵਾ। ਪਰ ਵੇਖ ਲੈ, ਨਾਲੇ ਕੰਮ ਕਰੀਦਾ ਤੇ ਨਾਲੇ ਗੱਲਾਂ ਕਰਾਈਦੀਆਂ ਵਾ। ਚੱਲ ਮਣਾ ਉੱਠ, ਕਰਨਾ ਹੀ ਪੈਣਾ ਵਾ। ਆ ਗਏ ਜੀ?
ਆ ਗਏ।
ਮੇਰੀ ਗੱਲ ਸੁਣੋ, ਕਦੋਂ ਦੇ ਗਏ ਤੁਸੀਂ? ਬੰਦਾ ਟਾਈਮ ਨਾਲ ਆਣ ਕੇ ਰੋਟੀ ਪਾਣੀ ਤਾਂ ਖਾਂਦਾ ਵਾ।
ਰਮਨ, ਤੈਨੂੰ ਵੀ ਪਤਾ ਝੋਨੇ ਦਾ ਸੀਜ਼ਨ ਵਾ।
ਚੱਲ ਆ ਜਾਓ ਉੱਥੇ ਮੰਜੀ ਤੇ, ਹੁਣ ਆ ਗਏ ਜੇ ਤੇ।
ਤੂੰ ਪਾਣੀ ਪੂਣੀ ਤੇ ਪੁੱਛ।
ਲਿਆਵਾਂ ਪਾਣੀ ਤੇ ਰੋਟੀ ਖਾਣੀ ਪਹਿਲਾਂ ਨਹਾ ਕੇ? ਆ ਜਾਓ ਇੱਥੇ।
ਰਮਨ, ਤੈਨੂੰ ਵੀ ਇਹ ਗੱਲ ਦਾ ਪਤਾ ਵੀ ਝੋਨੇ ਦਾ ਸੀਜ਼ਨ ਵਾ, ਕਦੀ ਲਾਈਟ ਆ ਜਾਂਦੀ, ਕਦੀ ਬੰਦ ਹੋ ਜਾਂਦੀ, ਕਦੀ ਕੁਛ ਹੋ ਜਾਂਦਾ, ਤੇ ਉੱਥੇ ਲਾਗੇ ਬਹਿ ਕੇ ਤੇ ਸਾਰੇ ਕੰਮ ਕਰਨੇ ਪੈਂਦੇ। ਉੱਥੇ ਕਿਹੜਾ ਆਟੋ ਲੱਗਾ ਵਾ?
ਕਦੋਂ ਦੇ ਗਏ ਜੇ, ਉੱਤੋਂ ਹਨੇਰਾ ਹੋ ਗਿਆ, ਕਰਨ ਨੂੰ ਤੁਹਾਡੇ ਮਗਰ ਘੱਲਿਆ, ਉਹ ਵੀ ਆਣ ਕੇ ਆਂਦਾ ਵੀ ਪਾਪਾ ਹਵੇਲੀ ਵਿੱਚ ਕੰਮ ਕਰਨ ਡਿਆ ਪਿਆ। ਕਮ ਸੇ ਕਮ ਰੋਟੀ ਪਾਣੀ ਦਾ ਧਿਆਨ ਤੇ ਰੱਖਿਆ ਕਰੋ।
ਉਹ ਮੈਨੂੰ ਇਹ ਹੀ ਰਮਨ, ਮੈਂ ਕਿਹਾ ਵੀ ਜਿੱਦਾਂ ਗਰਮੀ ਪੈਣ ਡਈ, ਇੱਕ ਵਾਰੀ ਤੇਣਾ ਪਾਟ ਗਿਆ ਨਾ ਤੇ ਮੁੜ ਕੇ ਪਾਣੀ ਨਹੀਂ ਖਲੋਣਾ।
ਆਹੋ, ਤੁਸੀਂ ਪਾਣੀ ਵੇਂਦੇ ਰਹੋ, ਉਹ ਅਗਲਾ ਡਿਊਟੀ ਤੋਂ ਆਉਂਦਾ ਵਾ, ਆਰਾਮ ਨਾਲ ਆਣ ਕੇ ਅੰਦਰ ਬਹਿ ਜਾਂਦਾ ਵਾ। ਤੁਸੀਂ ਵੀ ਸੱਪਾਂ ਦੀਆਂ ਸਿਰੀਆਂ ਮਿੱਧਣ ਡਏ ਜੇ। ਸਾਡੀ ਕੋਈ ਰੀਝ ਨਹੀਂ ਹੈਗੀ। ਬੱਚਾ ਸਾਡਾ ਚੀਜ਼ਾਂ ਨੂੰ ਤਰਲੇ ਲੈਂਦਾ ਫਿਰਦਾ ਵਾ, ਉਹ ਚੀਜ਼ ਲਿਆਉਂਦੇ ਆ, ਅੰਦਰ ਵਾੜ ਕੇ ਆਪਣੇ ਨਿਆਣੇ ਨੂੰ ਖਵਾ ਲੈਂਦੇ ਆ, ਤੇ ਅਸੀਂ ਕਿੱਥੋਂ ਲਿਆ ਕੇ ਦਈਏ?
ਉਹ ਚੱਲ ਕੋਈ ਗੱਲ ਨਹੀਂ ਰਮਨ।
ਤੁਹਾਡੀ ਸਾਰੀ ਉਮਰ ਏਦਾਂ ਕਰਦੇ ਹੀ ਲੰਘ ਜਾਣੀ ਆ। ਕਹੀ ਚੁੱਕੀ, ਸਵੇਰ ਤੋਂ ਬੰਬੀ ਤੇ ਚਲ ਗਏ, ਹਨੇਰਾ ਹੋਇਆ, ਅੱਧੀ ਰਾਤ ਹੋਈ ਤਾਂ ਘਰ ਆ ਗਏ। ਤੁਸੀਂ ਨਾ ਘਰ ਵੇਖਿਆ ਕਰੋ ਕੀ ਬਣਦਾ ਵਾ।
ਉਹ ਮੈਨੂੰ ਇਹ ਹੀ ਵੀ ਚੱਲ ਹੁਣ ਬੰਬੀ ਤੋਂ ਆਇਆ ਵਾਂ ਤੇ ਹਵੇਲੀ ਦਾ ਕੰਮ ਨਿਬੇੜ ਹੀ ਜਾਵਾਂ ਤੇ ਫੇਰ ਇੱਕ ਵਾਰੀ ਨਹਾ ਕੇ ਰੋਟੀ ਖਾਊਂਗਾ।
ਆਹੋ, ਸਰੀਰ ਮੇਰਾ ਠੀਕ ਨਹੀਂ ਸੀ। ਪਹਿਲਾਂ ਮੈਨੂੰ ਆਂਦੀ ਵੀ ਰਾਜਮਾ ਬਣਾ ਦੇ, ਮੈਂ ਦਾਲ ਬਣਾ ਲਈ, ਸੌ ਸੌ ਮੈਨੂੰ ਗੱਲ ਕੀਤੀ ਆ। ਹੁਣ ਜੇ ਬੰਦਾ ਬਿਮਾਰ ਹੋ ਹੀ ਜਾਂਦਾ ਤਾਂ ਫਾਹ ਲੈ ਲੇ, ਕੀ ਕਰੇ?
ਉਹ ਚੱਲ ਰਮਨ, ਉਹਦੀਆਂ ਗੱਲ ਦਾ ਗੁੱਸਾ ਨਾ ਕਰਿਆ ਕਰ, ਉਹਦਾ ਸੁਭਾਅ ਹੀ ਇਦਾਂ ਦਾ ਵਾ।
ਉਹਦਾ ਸੁਭਾਅ ਏਦਾਂ ਦਾ ਵਾ, ਮੈਂ ਚੁੱਪ ਕਰਕੇ ਝੋਲੀ ਵਿੱਚ ਪਵਾ ਲਿਆ ਕਰਾਂ। ਤੁਹਾਡੇ ਵਾਲੀ ਵੀ ਹੱਦ ਹੋਈ ਆ। ਮੈਂ ਆਪਣੇ ਦਿਲ ਦੀ ਗੱਲ ਕਿਹਨੂੰ ਦੱਸਾਂ? ਤੁਸੀਂ ਤਾਂ ਸਵੇਰ ਤੋਂ ਬੰਬੀ ਤੇ ਜਾਣਾ, ਸ਼ਾਮਾਂ ਨੂੰ ਆਉਣਾ ਹੁੰਦਾ ਵਾ। ਜੇ ਨਿਆਣਾ ਵਾ ਤਾਂ ਉਹ ਮੇਰੇ ਲਾਗੇ ਬੁਸਕਦਾ ਵਾ ਵੀ ਮੰਮੀ ਉਹ ਚੀਜ਼ ਖਾਂਦਾ ਵਾ, ਮੇਰਾ ਵੀ ਜੀਅ ਕਰਦਾ ਵਾ।
ਉਹ ਚੱਲ ਅਸੀਂ ਵੀ ਲਿਆ ਦਾਂਗੇ, ਇਹ ਕਿਹੜੀ ਗੱਲ ਵਾ।
ਕੀ ਪਤਾ ਤੁਸੀਂ ਕਦੋਂ ਲਿਆ ਕੇ ਦੇਣੀ ਆ, ਕਿੱਡਾ ਦੋਹਾ ਹੋ ਗਿਆ ਵਾ ਹੁਣ।
ਉਹ ਮੈਂ ਉਹਨੂੰ ਉਹਨੂੰ ਮੈਂ ਕਹਿਣਾ ਦੂਜੇ ਨੂੰ, ਨਿੱਕੇ ਨੂੰ, ਤੇ ਆਪ ਹੀ ਲਿਆ ਦੂਗਾ।
ਆਹੋ, ਉਹ ਤੇ ਲਿਆ ਦੂਗਾ, ਤੇ ਜਿਹੜੀ ਘਰ ਵਾ ਉਹ ਦੇਣ ਦਊਗੀ?
ਦੇਣ ਕਿਉਂ ਨਾ ਦਊ? ਉਹਦਾ ਲਿਫਾਫਾ ਵੱਖਰਾ ਹੋਣਾ, ਸਾਡਾ ਵੱਖਰਾ ਹੋਣਾ।
ਚੰਗਾ, ਇਹ ਵੀ ਕੰਮ ਕਰਕੇ ਵੇਖ ਲਓ ਫਿਰ। ਇਹ ਨਹੀਂ ਹੋਣਾ।
ਮੈਂ ਉਹਨੂੰ ਕਹਿ ਦੇਣਾ। ਚੱਲ ਰਮਨ, ਮੈਂ ਨਿੱਕੇ ਨੂੰ ਕਹਿਣਾ ਵਾ ਵੀ ਅੱਗੇ ਤੋਂ ਨਾ ਦੋ ਲਿਫਾਫੇ ਲੈ ਆਇਆ ਕਰ, ਇੱਕ ਸਾਡੇ ਲਈ ਤੇ ਇੱਕ ਆਪਣੇ ਵਾਸਤੇ।
ਆਹੋ, ਤੁਹਾਡੀ ਗੱਲ ਤਾਂ ਉਹਨੇ ਬੜੀ ਮੰਨਣੀ ਆ। ਅੱਗੇ ਇੱਕ ਵਾਰਾਂ ਕਿਹਾ ਵਾ, ਜਾਓ ਜਾ ਕੇ ਨਹਾਓ ਤੇ ਰੋਟੀ ਪਾਣੀ ਦਵਾ, ਰੋਟੀ ਖਾਓ, ਜਾਂ ਉੱਠੋ ਤਾਂ, ਸਵੇਰ ਦੇ ਭੁੱਖੇ ਤੁਰੇ ਫਿਰਨ ਡਏ ਜੇ।
ਉਹ ਚੱਲ ਰਮਨ,
ਇਹੋ ਜਿਹੀ ਕਮਾਈ ਨੂੰ ਕੀ ਕਰਨਾ ਜੇ ਢਿੱਡ ਭਰ ਕੇ ਰੋਟੀ ਵੀ ਨਹੀਂ ਖਾਣੀ ਤੇ।
ਇਹੋ ਦੋ ਚਾਰ ਦਿਨ ਹੈਗੇ ਆ।
ਆਹੋ, ਦੋ ਚਾਰ ਦਿਨ ਹੀ ਵੇਂਦੇ ਰਿਹੋ, ਆਪਣੇ ਵੱਲ ਨਾ ਵੇਖਿਓ, ਨਾ ਨਿਆਣੇ ਵੱਲ ਵੇਖਿਓ। ਆਪ ਤਾਂ ਸਾਰੀ ਉਮਰ ਏਦਾਂ ਕੱਢ ਹੀ ਲਈ ਆ, ਕਮ ਸੇ ਕਮ ਨਿਆਣੇ ਵੱਲ ਤੇ ਧਿਆਨ ਦਿਓ। ਉਹਦੀਆਂ ਵੀ ਸੌ ਰੀਝਾਂ ਵਾ, ਜਦੋਂ ਵੰਨ ਸਵੰਨਾ ਲਿਆ ਕੇ ਸਮਾਨ ਦਿੰਦੇ ਆ ਨਾ, ਉਹਦਾ ਵੀ ਜੀਅ ਕਰਦਾ ਵਾ। ਮੇਰੇ ਤੇ ਆਪ ਜੀਅ ਨੂੰ ਕੁਝ ਹੁੰਦਾ ਵਾ ਜਦੋਂ ਰੋਂਦਾ ਉਹ ਲਾਗੇ ਆਣ ਕੇ।